ਮਹਾਰਾਜ ਬਿਲਗੇ ਪਿੰਡ ਚਲੇ ਗਏ। ਹੁਣ ਜਿਹੜੇ ਮਿਲਣੀ ਕਰਦੇ ਆ ਆਪਾਂ, ਹੁਣ ਤਾਂ ਸੋਨਾ ਦੇ ਛਾਪਾਂ ਪਾਉਣੇ, ਕੜੇ ਪਾਉਣੇ ਆ, ਪਰ ਮਿਲਣੀ ਦਾ ਅਰਥ ਹੋਰ ਸੀ ਕੁਝ ਕਿ ਅੱਗੋਂ ਆਣ ਕੇ ਲੋਕ ਮਿਲਦੇ ਹੁੰਦੇ ਸਨ ਕਿ ਸਾਡੀ ਬਰਾਤ ਆਈ, ਵੇਖਣ ਆਉਂਦੇ ਸੀ। ਇਹ ਮਿਲਣੀ ਦਾ ਅਰਥ ਸੀ ਪੁਰਾਣੇ ਸਮੇਂ ਦੇ ਵਿੱਚ। ਜਦੋਂ ਮਿਲਣੀ ਆਏ ਪਿੰਡ ਕਰਨ ਵਾਲੇ, ਮੌ ਪਿੰਡ ਵਾਲੇ, ਉਹਨਾਂ ਵੇਖਿਆ ਕਿ ਅਸੀਂ ਕਿਹਾ ਸੀ ਧਨਾੜ ਲੋਕ ਆਉਣ, ਇਹ ਸਾਰੇ ਮਹਾਰਾਜ ਕਾਣੇ ਇਕੱਠੇ ਕਰਕੇ ਲੈ ਆਏ ਨੇ। ਤੇ ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਮਹਾਂਪੁਰਖ, ਭਾਈ ਮੰਝ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਸਾਲੋ ਜੀ, ਹੋਰ ਅਨੇਕਾਂ ਗੁਰੂ ਕੇ ਸਿੱਖ, ਉਹ ਪਿੰਡ ਵਾਲੇ ਕਹਿੰਦੇ ਅਸੀਂ ਕੁੜੀ ਨਹੀਂ ਦੇਣੀ। ਇਹ ਤਾਂ ਅਸੀਂ ਜਿਹੜੀਆਂ ਸ਼ਰਤਾਂ ਦਿੱਤੀਆਂ ਸੀਗੀਆਂ ਚਿੱਠੀ ਦੇ ਵਿੱਚ, ਇਹ ਤਾਂ ਮੰਨੀਆਂ ਹੀ ਨਹੀਂ ਇਹਨਾਂ ਨੇ, ਅਸੀਂ ਵਿਆਹ ਨਹੀਂ ਕਰਨਾ। ਮਹਾਰਾਜ ਬਿਲਗੇ ਪਿੰਡ ਦੇ ਵਿੱਚ ਤਿੰਨ ਰਾਤਾਂ ਰਹੇ। ਮੌ ਪਿੰਡ ਤੋਂ ਕੋਈ ਦਸ ਕਿਲੋਮੀਟਰ ਦੀ ਦੂਰੀ ਉੱਤੇ ਹੈ। ਉਹਨਾਂ ਪਾਣੀ ਵੀ ਨਾ ਪੁੱਛਿਆ ਬਰਾਤੀਆਂ ਨੂੰ। ਮਹਾਰਾਜ ਬਿਲਗੇ ਪਿੰਡ ਦੇ ਵਿੱਚ ਬਿਰਾਜਮਾਨ ਹੋਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮਹਾਰਾਜ ਪਾਣੀ ਦੀ ਤੇਹ ਬੜੀ ਲੱਗੀ ਐ, ਦੁਆਬੇ ਦਾ ਇਲਾਕਾ, ਮਹਾਰਾਜ ਪਾਣੀ ਦੀ ਤੇਹ ਬੜੀ ਲੱਗੀ, ਕਿਰਪਾ ਕਰੋ ਜਲ ਛਕਣ ਨੂੰ ਜੀ ਕਰਦਾ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ ਜਲ ਛਕਾ ਦਿੰਨੇ ਆ। ਅੱਜ ਦਾ ਸਿੰਘ ਨੇ ਬਰਛਾ ਫੜਿਆ, ਐਦਾਂ ਹੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਧਰਤੀ ਦੇ ਵਿੱਚ ਬਰਛਾ ਗੱਡਿਆ ਤੇ ਪਾਣੀ ਦਾ ਸੋਮਾ ਚੱਲ ਪਿਆ। ਅੱਜ ਵੀ ਉੱਥੇ ਖੂਹੀ ਬਣੀ ਆ ਜਿੱਥੋਂ ਮਹਾਰਾਜ ਜੀ ਨੇ ਪਾਣੀ ਕੱਢਿਆ ਸੀ। ਉਹ ਪਿੰਡ ਵਾਲਿਆਂ ਨੇ ਬੜੀ ਸੇਵਾ ਕੀਤੀ ਸਤਿਗੁਰਾਂ ਦੀ, ਕਿਉਂਕਿ ਸੇਵਾ ਕਰਕੇ ਹੀ ਫਲ ਮਿਲਦਾ। ਉਹ ਬਿਲਗੇ ਪਿੰਡ ਵਾਲਿਆਂ ਦੀਆਂ ਸਿਰਫ ਨਿੱਕਾ ਜਿਹਾ ਪਿੰਡ ਸੀ। ਉਹਨਾਂ ਬੇਨਤੀ ਕੀਤੀ, ਮਹਾਰਾਜ ਸਾਡੇ ਪਿੰਡ ਦੇ ਵਿੱਚ ਤਾਂ ਆਬਾਦੀ ਥੋੜੀ ਆ, ਇੱਥੇ ਕੋਈ ਆਣ ਕੇ ਵਸਦਾ ਨਹੀਂ। ਸੇਵਾ ਕੀਤੀ ਮਹਾਰਾਜ ਦੀ। ਹੁਣ ਮਹਾਰਾਜ ਕਹਿੰਦੇ ਚਿੰਤਾ ਨਾ ਕਰੋ, ਤੁਹਾਡਾ ਪਿੰਡ ਐਡਾ ਵੱਡਾ ਹੋਊ, ਸਾਰੇ ਦੁਆਬੇ ਵਿੱਚੋਂ ਤੁਹਾਡਾ ਸਭ ਤੋਂ ਵੱਡਾ ਪਿੰਡ ਹੋਵੇਗਾ। ਅੱਜ ਸਾਰੇ ਦੁਆਬੇ ਤੋਂ ਸਭ ਤੋਂ ਵੱਡਾ ਪਿੰਡ ਹੈ ਬਿਲਗਾ। ਸੱਤ ਪੱਤੀਆਂ ਨੇ, ਦਸ ਹਜ਼ਾਰ ਤੋਂ ਵੱਧ ਵੋਟ ਹੈ ਉਹ ਪਿੰਡ ਦੀ। ਗੁਰੂ ਖਾਲਸਾ ਜੀ, ਗੁਰੂ ਅਰਜਨ ਦੇਵ ਸਾਹਿਬ ਨੇ ਬਖਸ਼ਿਸ਼ਾਂ ਕਰ ਦਿੱਤੀਆਂ। ਉਹ ਖੂਹੀ ਦੇ ਉੱਤੇ ਸਤਿਗੁਰਾਂ ਨੇ ਇਸ਼ਨਾਨ ਕੀਤਾ ਤੇ ਜਿਹੜੇ ਬਸਤਰ ਲਾਏ ਸੀ ਉਹ ਨਿਸ਼ਾਨੀ ਵਜੋਂ ਪਿੰਡ ਵਾਲਿਆਂ ਨੂੰ ਦੇਤੇ। ਅੱਜ ਵੀ ਉੱਥੇ ਪਏ ਨੇ, ਜਾ ਕੇ ਗੁਰੂ ਕੇ ਸਿੱਖ ਦਰਸ਼ਨ ਕਰਦੇ ਨੇ। ਹੁਣ ਜਿਹੜੇ ਮੌ ਪਿੰਡ ਵਾਲੇ ਸਨ, ਪਹਿਲੇ ਜ਼ਮਾਨੇ ਦੀ ਇਹ ਮਰਿਆਦਾ ਸੀ, ਜਿਹੜੀ ਕੁੜੀ ਦਾ ਇੱਕ ਵਾਰੀ ਵਿਆਹ ਟੁੱਟ ਜਾਂਦਾ ਵਿਆਹ ਨਹੀਂ ਸੀ ਹੁੰਦਾ ਬਾਅਦ ਵਿੱਚ। ਉਹਨਾਂ ਕਿਹਾ ਕਿ ਇਹ ਤਾਂ ਗੱਲ ਮਾੜੀ ਆ, ਜ਼ਬਾਨ ਕੀਤੀ ਹੈ। ਉਹਨਾਂ ਕੀ ਕੀਤਾ ਕਿ ਇੱਕ ਜੰਡ ਦਾ ਦਰਖਤ ਛਾਂਗਤਾ ਤੇ ਕਿੱਲੇ ਵਾਂਗੂ ਬਣਾਤਾ। ਜੰਡ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਹੁੰਦੀਆਂ ਧਰਤੀ ਦੇ ਵਿੱਚ। ਉਹਨਾਂ ਕਿਹਾ ਕਿ ਗੁਰੂ ਸਾਹਿਬ ਦੇ ਅਗਾੜੀ ਸ਼ਰਤ ਰੱਖਾਂਗੇ, ਜੇ ਤਾਂ ਕਵਾਂਗੇ ਕਿ ਕਿੱਲਾ ਪੱਟ ਦਿਓ ਤੇ ਅਸੀਂ ਵਿਆਹ ਕਰ ਦੇਵਾਂਗੇ, ਤੇ ਨਹੀਂ ਤੇ ਅਸੀਂ ਵਿਆਹ ਨਹੀਂ, ਮਨਜ਼ੂਰ ਨਹੀਂ ਸਾਨੂੰ, ਸਾਡੇ ਪਿੰਡ ਦੀ ਮਰਿਆਦਾ।
ਹੁਣ ਉਹਨਾਂ ਉੱਤੋਂ ਤਾਂ ਛਾਂਗਤਾ, ਜੜ੍ਹਾਂ ਤਾਂ ਉਦਾਂ ਹੀ ਸੀ ਧਰਤੀ ਦੇ ਵਿੱਚ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਮਰਿਆਦਾ ਪੂਰੀ ਕਰਾਂਗੇ, ਪਰ ਵਿਆਹ ਹੁਣ ਅਸੀਂ ਨਹੀਂ ਕਰਾਉਣਾ, ਕਿੱਲਾ ਪੱਟ ਕੇ ਜਾਵਾਂਗੇ। ਆ ਵੇਨੇ ਨਾ ਨਿਹੰਗ ਸਿੰਘ ਜਦੋਂ ਘੋੜਿਆਂ ਉੱਤੇ ਸਵਾਰ ਹੋ ਕਰਕੇ ਕਿੱਲਾ ਪੱਟਦੇ ਨੇ, ਇਹ ਮਰਿਆਦਾ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਰੰਭ ਕੀਤੀ ਹੈ। ਇਹ ਸਤਿਗੁਰਾਂ ਦੀ ਮਰਿਆਦਾ ਜਿਹੜਾ ਖਾਲਸਾ ਪੰਥ ਇਸੇ ਤਰ੍ਹਾਂ ਬਰਕਰਾਰ ਰੱਖਦਾ। ਮਹਾਰਾਜ ਮੌ ਪਿੰਡ ਦੇ ਵਿੱਚ ਗਏ ਤੇ ਘੋੜੇ ਨੂੰ ਘੁਮਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਹੱਥ ਦੇ ਵਿੱਚ ਨੇਜਾ ਲੈ ਕਰਕੇ ਬੜੇ ਘੋੜੇ ਨੂੰ ਐ ਫੁੱਲ ਸਪੀਡ ਦੇ ਵਿੱਚ ਦੜਾ ਕਰਕੇ ਤੇ ਕਿੱਲੇ ਦੇ ਵਿੱਚ ਬਰਛਾ ਮਾਰਿਆ ਤੇ ਜੜ੍ਹਾਂ ਸਮੇਤ ਜੰਡ ਪੱਟ ਦਿੱਤੀ ਸਤਿਗੁਰਾਂ ਨੇ। ਉਹ ਜਿਹੜੇ ਕਹਿੰਦੇ ਸੀ ਜੰਡ ਪੱਟੀ ਨਹੀਂ ਜਾ ਸਕਦੀ, ਮਹਾਰਾਜ ਨੇ ਇੱਕੋ ਵਾਰ ਦੇ ਨਾਲ ਬਰਛੇ ਦੇ ਨਾਲ ਜੰਡ ਨੂੰ ਤਾਂਹ ਸੱਟ ਦਿੱਤਾ। ਸਾਰੇ ਅੱਖਾਂ ਟੱਟ ਟੱਟ ਕੇ ਵੇਖਣ। ਹੁਣ ਬਾਬਾ ਬੁੱਢਾ ਸਾਹਿਬ ਨੂੰ ਮਹਾਰਾਜ ਕਹਿੰਦੇ ਅਸੀਂ ਵਿਆਹ ਨਹੀਂ ਕਰਾਉਣਾ ਬਾਬਾ ਜੀ, ਵਾਪਸ ਚੱਲੀਏ। ਜਿਹੜੀਆਂ ਉੱਥੇ ਬੀਬੀਆਂ ਸਨ ਉਹਨਾਂ ਨੇ ਜਾ ਕੇ ਮਾਤਾ ਗੰਗਾ ਜੀ ਨੂੰ ਦੱਸਿਆ ਕਿ ਤੁਹਾਡੇ ਜਿਨ੍ਹਾਂ ਦੇ ਨਾਲ ਆਨੰਦ ਕਾਰਜ ਹੋਣੇ ਸੀ ਉਹ ਤਾਂ ਵਾਪਸ ਚੱਲੇ ਨੇ। ਫਿਰ ਮਾਤਾ ਗੰਗਾ ਜੀ ਭੱਜੇ ਆਏ, ਆਣ ਕਰਕੇ ਮਹਾਰਾਜ ਦੇ ਘੋੜੇ ਦੀਆਂ ਵਾਗਾਂ ਫੜ ਲਈਆਂ। ਕਹਿਣ ਲੱਗੇ ਸਾਈਂ ਜੀ ਮੇਰਾ ਕੀ ਕਸੂਰ ਹੈ, ਪਿੰਡ ਵਾਲਿਆਂ ਦਾ ਕਸੂਰ ਹੈ, ਮੈਂ ਤਾਂ ਨਹੀਂ ਤੁਹਾਨੂੰ ਕੁਝ ਮਾੜਾ ਕਿਹਾ। ਮਹਾਰਾਜ ਕਹਿੰਦੇ ਗੱਲ ਤਾਂ ਠੀਕ ਹੈ। ਫਿਰ ਸਤਿਗੁਰੂ ਕਹਿੰਦੇ ਇਹ ਪਿੰਡ ਇੱਕ ਵਾਰੀ ਉਜੜੇਗਾ ਤੇ ਫਿਰ ਵਸ ਜੇਗਾ। ਇਹ ਮਾਤਾ ਗੰਗਾ ਜੀ ਨੇ ਬਖਸ਼ਾਇਆ ਉਹ ਪਿੰਡ ਨੂੰ। ਹੁਣ ਉੱਥੇ ਮਾਤਾ ਜੀ ਦਾ ਗੁਰਦੁਆਰਾ ਬਣਿਆ। ਅੱਜ ਦੇ ਦਿਨ ਬੜਾ ਭਾਰੀ ਜੋੜ ਮੇਲਾ, ਲੱਖਾਂ ਦੀ ਦੁਨੀਆ। ਕੱਲ ਅਸੀਂ ਉੱਥੇ ਗਏ ਸਾਂ ਤੇ ਬਹੁਤ ਜ਼ਿਆਦੀ ਗੁਰੂ ਕੀ ਸੰਗਤ ਆਣ ਕਰਕੇ ਨਮਸਕਾਰਾਂ ਕਰਦੀ ਹੈ। ਉਹ ਮੌ ਪਿੰਡ ਨੂੰ ਮਹਾਰਾਜ ਨੇ ਸ਼ਰਾਪ ਦੇ ਦਿੱਤਾ ਸੀ, ਇੱਕ ਵਾਰੀ ਉੱਜੜ ਕੇ ਵਸੋਗੇ, ਫਿਰ ਉਹ ਉੱਜੜ ਕੇ ਵਸਿਆ ਪਿੰਡ। ਗੁਰੂ ਖਾਲਸਾ ਜੀ ਸਮਾਂ ਆਪਣੀ ਚਾਲੇ ਚੱਲਦਾ ਰਿਹਾ। ਹੁਣ ਮਾਤਾ ਗੰਗਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਰਹਿੰਦੇ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਤਿੰਨ ਭਰਾ ਸਨ ਖਾਲਸਾ ਜੀ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਂਦੇਵ ਜੀ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਤੇ ਬਾਬੇ ਪ੍ਰਿਥੀ ਚੰਦ ਦੀ ਘਰ ਵਾਲੀ ਸਤਿਗੁਰਾਂ ਨੂੰ ਮਿਹਣੇ ਮਾਰਦੀ ਹੁੰਦੀ ਸੀ। ਮਾਤਾ ਗੰਗਾ ਨੂੰ ਕਹਿੰਦੀ ਸੀ, ਤੇਰੇ ਘੜੇ ਕਰਾ ਕੋਈ ਪੁੱਤ ਹੈਗਾ, ਗੁਰੂ ਨਾਨਕ ਦੀ ਗੱਦੀ ਤਾਂ ਸਾਡੀ ਐ। ਐਦਾਂ ਹੀ ਕਹਿੰਦੇ ਨਾ ਗੁਰੂ ਖਾਲਸਾ ਜੀ, ਸਾਰੀ ਧਰਤੀ ਦੇ ਉੱਤੋਂ ਪੈਸੇ ਦੇ ਨਾਲ ਹਰੇਕ ਚੀਜ਼ ਬੰਦਾ ਖਰੀਦ ਲੈਂਦਾ। ਵੱਡੀ ਗੱਡੀ ਖਰੀਦ ਲੋਗੇ, ਸੋਹਣੀ ਪੈਲੀ ਖਰੀਦ ਲੋਗੇ, ਕੋਠੀ ਖਰੀਦ ਲੋਗੇ, ਪਰ ਜਿਹੜੀ ਪੁੱਤਰ ਦੀ ਦਾਤ ਇਹ ਪਰਮੇਸ਼ਰ ਦੇ ਹੱਥ ਦੇ ਵਾਸ, ਇਹ ਰੱਬ ਦਿੰਦਾ। ਬੰਦਾ ਜਿੰਨਾ ਮਰਜ਼ੀ ਹੰਕਾਰਿਆ ਹੋਵੇ, ਪ੍ਰੀਖਿਆ ਰੱਬ ਇੱਥੇ ਆਣ ਕੇ ਲੈਂਦਾ। ਬੜੇ ਬੜੇ ਲੋਕ ਵੇਖੇ ਨੇ ਪੁੱਤਰਾਂ ਤੋਂ ਔਂਤਰੇ ਜਾਂਦੇ ਵੇਖੇ, ਜਿਨ੍ਹਾਂ ਕੋਲੇ ਧਨ ਵੀ ਸੀ, ਦੌਲਤ ਵੀ ਸੀ, ਸਭ ਕੁਝ ਸੀ, ਪਰ ਪਰਮੇਸ਼ਰ ਦੀ ਬਖਸ਼ਿਸ਼ ਨਹੀਂ ਸੀ ਕੋਲੇ। ਇਹ ਤਾਂ ਭੋਲੇ ਭਾਏ ਨੂੰ ਮਹਾਰਾਜ ਦਾਤ ਦਿੰਦਾ ਖਾਲਸਾ ਜੀ। ਹੁਣ ਮਾਤਾ ਗੰਗਾ ਜੀ ਸਤਿਗੁਰਾਂ ਨੂੰ ਕਹਿੰਦੇ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ, ਕਹਿੰਦੇ ਸਾਈਂ ਜੀ ਪੁੱਤਰ ਦੀ ਦਾਤ ਦੇ ਦਿਓ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਰਬ ਕਲਾ ਸਮਰੱਥ ਸਤਿਗੁਰੂ, ਕੀ ਨਹੀਂ ਕਰ ਸਕਦੇ? ਸਾਰੀ ਧਰਤੀ ਦੇ ਰਾਜੇ ਨੇ ਮਹਾਰਾਜ, ਸਾਰੀ ਧਰਤੀ ਉਹਨਾਂ ਦੇ ਹੱਥ ਦੇ ਵੱਸ ਹੈ। ਮਹਾਰਾਜ ਕਹਿੰਦੇ ਗੰਗਾ ਜੀ ਅਸੀਂ ਨਹੀਂ ਦੇ ਸਕਦੇ, ਕਿਸੇ ਸਿੱਖ ਦੀ ਸੇਵਾ ਕਰੋ, ਸਿੱਖ ਦੇ ਕੋਲੋਂ ਪੁੱਤਰ ਦੀ ਦਾਤ ਮਿਲੇਗੀ। ਸਿੱਖ ਅਰਦਾਸ ਕਰੇਗਾ ਤੇ ਸਿੱਖ ਦੀ ਅਰਦਾਸ ਦੇ ਨਾਲ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ।